ਕਮਿਸ਼ਨਰ ਮਾਨਸਾ ਨੂੰ ਮੰਗ ਪੱਤਰ ਸੌਂਪਿਆ ਗਿਆ ਹੈਗਾ, ਕੀ ਕੀ ਮੰਗਾਂ ਸੀਗੀਆਂ ਤੁਹਾਡੀਆਂ?
ਅੱਜ ਅਸੀਂ ਬੇਟਾ ਇੱਕ ਦੋ ਪਿੰਡਾਂ ਦੀਆਂ ਸਮੱਸਿਆਵਾਂ ਲੈ ਕੇ ਪੰਚਾਇਤਾਂ ਨੂੰ ਨਾਲ ਲੈ ਕੇ DC ਸਾਹਿਬ ਨੂੰ ਮਿਲੇ ਸੀਗੇ ਤੇ ਉਹਨਾਂ ਨੂੰ ਜੀ ਆਇਆਂ ਵੀ ਕਹਿਣਾ ਸੀ। ਤੇ ਜਿਹੜੀ ਵੱਡੀ ਗੱਲ ਆ, ਜਿਹੜੀ ਹੁਣ ਆਫਤ ਹੈ ਜਿਹੜੀ ਪਾਣੀ ਦੀ ਬਹੁਤ ਵੱਡੀ ਕਈ ਪਿੰਡਾਂ ਦੇ ਦਰਪੇਸ਼ ਆਈ ਹੈ। ਜੇ ਖੀਵੇ ਦੀ ਤਾਂ ਖਾਸ ਕਰਕੇ 80% ਜਿਹੜੀ ਫਸਲ ਹੈ ਉਹ ਸਾਰੀ ਡੁੱਬੀ ਪਈ ਹੈ, ਕਿਉਂਕਿ ਨਹਿਰ ਦੀ ਡਾਫ ਲੱਗ ਗਈ ਅੱਗੇ। ਉਹ DC ਸਾਹਿਬ ਨੂੰ ਬੇਨਤੀ ਕਰੀ ਸੀ ਵੀ ਇੱਕ ਤਾਂ ਫੌਰੀ ਤੌਰ 'ਤੇ ਕੋਈ ਰਾਹਤ ਲਈ ਉਹਦਾ ਪਾਣੀ ਪੂਣੀ ਕੱਢਣ ਦਾ ਕੋਈ ਹੱਲ ਕਰਨਾ ਤੇ ਦੂਜਾ ਅੱਗੇ ਅਗਾਊਂ ਕੋਈ ਬੋਰ ਧਰਤੀ 'ਚ ਕਰਕੇ ਜਾਂ ਜਿੱਦਾਂ ਵੀ ਕੋਈ ਅਗਲੀ ਸਕੀਮ ਡਰੇਨ ਵਿਭਾਗ ਨਾਲ ਰਾਇ ਕਰਕੇ ਉਹਦਾ ਕੋਈ ਪੱਕਾ ਹੱਲ ਲੱਭਣ ਦੀ ਕੋਸ਼ਿਸ਼ ਕਰ ਰਹੇ।
ਅੰਕਲ ਜੀ, 2 ਸਾਲ ਪਹਿਲਾਂ ਵੀ ਜਿਹੜੀ ਬਰਸਾਤ ਆਹ ਹੜ੍ਹ ਆਏ ਸੀਗੇ ਤੇ ਉਸ ਤੋਂ ਇਹਨਾਂ ਨੇ ਕਿਉਂ ਨਹੀਂ ਸਬਕ ਲਿਆ? ਕਿਉਂ ਨਹੀਂ ਵਿਭਾਗ ਵੱਲੋਂ ਜਿਹੜੇ ਪਹਿਲਾਂ ਹੀ ਜਿਹੜੇ ਡਰੇਨ ਹੈ ਸਾਫ਼ ਸਫਾਈ ਕਰਵਾਈ ਗਈ ਹੈ?
ਬਿਲਕੁਲ ਕਿਤੇ ਨਾ ਕਿਤੇ ਕਮੀਆਂ ਸਰਕਾਰ ਦੀਆਂ ਰਹਿ ਤਾਂ ਜਾਂਦੀਆਂ ਹੀ ਨੇ, ਪਰੰਤੂ ਹੁਣ ਉਹਨਾਂ ਨੂੰ ਕੋਸਣ ਦਾ ਸਮਾਂ ਘੱਟ ਹੈ। ਹੁਣ ਤਾਂ ਐਂ ਵੀ ਜਿਹੜੀ ਮੌਜੂਦਾ ਹਾਲਾਤ ਆ ਉਹਨੂੰ ਸੰਭਾਲੀਏ ਪਹਿਲਾਂ ਤੇ ਕਮੀਆਂ ਪੇਸ਼ੀਆਂ ਨੂੰ ਬਾਅਦ ਦੇ ਵਿੱਚ ਕਰਦੇ ਰਵਾਂਗੇ।
ਕਮਿਸ਼ਨਰ ਮਾਨਸਾ ਨੂੰ ਮੰਗ ਪੱਤਰ ਸੌਂਪਿਆ ਗਿਆ ਹੈਗਾ, ਕੀ ਕੀ ਮੰਗਾਂ ਸੀਗੀਆਂ ਤੁਹਾਡੀਆਂ?
ਅੱਜ ਅਸੀਂ ਬੇਟਾ ਇੱਕ ਦੋ ਪਿੰਡਾਂ ਦੀਆਂ ਸਮੱਸਿਆਵਾਂ ਲੈ ਕੇ ਪੰਚਾਇਤਾਂ ਨੂੰ ਨਾਲ ਲੈ ਕੇ DC ਸਾਹਿਬ ਨੂੰ ਮਿਲੇ ਸੀਗੇ ਤੇ ਉਹਨਾਂ ਨੂੰ ਜੀ ਆਇਆਂ ਵੀ ਕਹਿਣਾ ਸੀ। ਤੇ ਜਿਹੜੀ ਵੱਡੀ ਗੱਲ ਆ, ਜਿਹੜੀ ਹੁਣ ਆਫਤ ਹੈ ਜਿਹੜੀ ਪਾਣੀ ਦੀ ਬਹੁਤ ਵੱਡੀ ਕਈ ਪਿੰਡਾਂ ਦੇ ਦਰਪੇਸ਼ ਆਈ ਹੈ। ਜੇ ਖੀਵੇ ਦੀ ਤਾਂ ਖਾਸ ਕਰਕੇ 80% ਜਿਹੜੀ ਫਸਲ ਹੈ ਉਹ ਸਾਰੀ ਡੁੱਬੀ ਪਈ ਹੈ, ਕਿਉਂਕਿ ਨਹਿਰ ਦੀ ਡਾਫ ਲੱਗ ਗਈ ਅੱਗੇ। ਉਹ DC ਸਾਹਿਬ ਨੂੰ ਬੇਨਤੀ ਕਰੀ ਸੀ ਵੀ ਇੱਕ ਤਾਂ ਫੌਰੀ ਤੌਰ 'ਤੇ ਕੋਈ ਰਾਹਤ ਲਈ ਉਹਦਾ ਪਾਣੀ ਪੂਣੀ ਕੱਢਣ ਦਾ ਕੋਈ ਹੱਲ ਕਰਨਾ ਤੇ ਦੂਜਾ ਅੱਗੇ ਅਗਾਊਂ ਕੋਈ ਬੋਰ ਧਰਤੀ 'ਚ ਕਰਕੇ ਜਾਂ ਜਿੱਦਾਂ ਵੀ ਕੋਈ ਅਗਲੀ ਸਕੀਮ ਡਰੇਨ ਵਿਭਾਗ ਨਾਲ ਰਾਇ ਕਰਕੇ ਉਹਦਾ ਕੋਈ ਪੱਕਾ ਹੱਲ ਲੱਭਣ ਦੀ ਕੋਸ਼ਿਸ਼ ਕਰ ਰਹੇ।
ਅੰਕਲ ਜੀ, 2 ਸਾਲ ਪਹਿਲਾਂ ਵੀ ਜਿਹੜੀ ਬਰਸਾਤ ਆਹ ਹੜ੍ਹ ਆਏ ਸੀਗੇ ਤੇ ਉਸ ਤੋਂ ਇਹਨਾਂ ਨੇ ਕਿਉਂ ਨਹੀਂ ਸਬਕ ਲਿਆ? ਕਿਉਂ ਨਹੀਂ ਵਿਭਾਗ ਵੱਲੋਂ ਜਿਹੜੇ ਪਹਿਲਾਂ ਹੀ ਜਿਹੜੇ ਡਰੇਨ ਹੈ ਸਾਫ਼ ਸਫਾਈ ਕਰਵਾਈ ਗਈ ਹੈ?
ਬਿਲਕੁਲ ਕਿਤੇ ਨਾ ਕਿਤੇ ਕਮੀਆਂ ਸਰਕਾਰ ਦੀਆਂ ਰਹਿ ਤਾਂ ਜਾਂਦੀਆਂ ਹੀ ਨੇ, ਪਰੰਤੂ ਹੁਣ ਉਹਨਾਂ ਨੂੰ ਕੋਸਣ ਦਾ ਸਮਾਂ ਘੱਟ ਹੈ। ਹੁਣ ਤਾਂ ਐਂ ਵੀ ਜਿਹੜੀ ਮੌਜੂਦਾ ਹਾਲਾਤ ਆ ਉਹਨੂੰ ਸੰਭਾਲੀਏ ਪਹਿਲਾਂ ਤੇ ਕਮੀਆਂ ਪੇਸ਼ੀਆਂ ਨੂੰ ਬਾਅਦ ਦੇ ਵਿੱਚ ਕਰਦੇ ਰਵਾਂਗੇ।
ਕਮਿਸ਼ਨਰ ਮਾਨਸਾ ਨੂੰ ਮੰਗ ਪੱਤਰ ਸੌਂਪਿਆ ਗਿਆ ਹੈਗਾ, ਕੀ ਕੀ ਮੰਗਾਂ ਸੀਗੀਆਂ ਤੁਹਾਡੀਆਂ?
ਅੱਜ ਅਸੀਂ ਬੇਟਾ ਇੱਕ ਦੋ ਪਿੰਡਾਂ ਦੀਆਂ ਸਮੱਸਿਆਵਾਂ ਲੈ ਕੇ ਪੰਚਾਇਤਾਂ ਨੂੰ ਨਾਲ ਲੈ ਕੇ DC ਸਾਹਿਬ ਨੂੰ ਮਿਲੇ ਸੀਗੇ ਤੇ ਉਹਨਾਂ ਨੂੰ ਜੀ ਆਇਆਂ ਵੀ ਕਹਿਣਾ ਸੀ। ਤੇ ਜਿਹੜੀ ਵੱਡੀ ਗੱਲ ਆ, ਜਿਹੜੀ ਹੁਣ ਆਫਤ ਹੈ ਜਿਹੜੀ ਪਾਣੀ ਦੀ ਬਹੁਤ ਵੱਡੀ ਕਈ ਪਿੰਡਾਂ ਦੇ ਦਰਪੇਸ਼ ਆਈ ਹੈ। ਜੇ ਖੀਵੇ ਦੀ ਤਾਂ ਖਾਸ ਕਰਕੇ 80% ਜਿਹੜੀ ਫਸਲ ਹੈ ਉਹ ਸਾਰੀ ਡੁੱਬੀ ਪਈ ਹੈ, ਕਿਉਂਕਿ ਨਹਿਰ ਦੀ ਡਾਫ ਲੱਗ ਗਈ ਅੱਗੇ। ਉਹ DC ਸਾਹਿਬ ਨੂੰ ਬੇਨਤੀ ਕਰੀ ਸੀ ਵੀ ਇੱਕ ਤਾਂ ਫੌਰੀ ਤੌਰ 'ਤੇ ਕੋਈ ਰਾਹਤ ਲਈ ਉਹਦਾ ਪਾਣੀ ਪੂਣੀ ਕੱਢਣ ਦਾ ਕੋਈ ਹੱਲ ਕਰਨਾ ਤੇ ਦੂਜਾ ਅੱਗੇ ਅਗਾਊਂ ਕੋਈ ਬੋਰ ਧਰਤੀ 'ਚ ਕਰਕੇ ਜਾਂ ਜਿੱਦਾਂ ਵੀ ਕੋਈ ਅਗਲੀ ਸਕੀਮ ਡਰੇਨ ਵਿਭਾਗ ਨਾਲ ਰਾਇ ਕਰਕੇ ਉਹਦਾ ਕੋਈ ਪੱਕਾ ਹੱਲ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ।
ਅੰਕਲ ਜੀ, 2 ਸਾਲ ਪਹਿਲਾਂ ਵੀ ਜਿਹੜੀ ਬਰਸਾਤ ਆਹ ਹੜ੍ਹ ਆਏ ਸੀਗੇ ਤੇ ਉਸ ਤੋਂ ਇਹਨਾਂ ਨੇ ਕਿਉਂ ਨਹੀਂ ਸਬਕ ਲਿਆ, ਕਿਉਂ ਨਹੀਂ ਵਿਭਾਗ ਵੱਲੋਂ ਜਿਹੜੇ ਪਹਿਲਾਂ ਹੀ ਜਿਹੜੇ ਡਰੇਨ ਹੈ ਸਾਫ਼ ਸਫਾਈ ਕਰਵਾਈ ਗਈ ਹੈ?
ਬਿਲਕੁਲ, ਕਿਤੇ ਨਾ ਕਿਤੇ ਕਮੀਆਂ ਸਰਕਾਰ ਦੀਆਂ ਰਹਿ ਤਾਂ ਜਾਂਦੀਆਂ ਹੀ ਨੇ, ਪਰੰਤੂ ਹੁਣ ਉਹਨਾਂ ਨੂੰ ਕੋਸਣ ਦਾ ਸਮਾਂ ਘੱਟ ਹੈ। ਹੁਣ ਤਾਂ ਐਂ ਵੀ ਜਿਹੜੀ ਮੌਜੂਦਾ ਹਾਲਾਤ ਆ ਉਹਨੂੰ ਸੰਭਾਲੀਏ ਪਹਿਲਾਂ ਤੇ ਕਮੀਆਂ ਪੇਸ਼ੀਆਂ ਨੂੰ ਬਾਅਦ ਦੇ ਵਿੱਚ ਕਰਦੇ ਰਵਾਂਗੇ।